ਇਹੀ ਪੁੱਛਣ ਆਏ ਸੀਗੇ, ਹਾਂ, ਇਸ ਜਗ੍ਹਾ ਤੇ ਵੀ ਜੋ ਰਵਿਦਾਸ ਦਾ ਸਥਾਨ ਇੱਥੇ ਬਣਿਆ ਹੈ, ਵੀ ਕਿਵੇਂ ਪਤਾ ਲੱਗਿਆ ਵੀ ਇਸ ਜਗ੍ਹਾ ਤੇ ਰਵਿਦਾਸ?
ਹਾਂ, ਹਾਂ। ਇਹ ਬਾਹਣ ਮੁੱਲ ਲੈਤਾ ਸੀ ਰਤੀਏ ਦੇ ਨੇ ਜੀ।
ਹਾਂਜੀ।
ਰਤੀਏ ਦੇ ਨੇ ਬਾਹਣ ਮੁੱਲ ਲੈ ਕੇ ਇਹ 'ਚ ਮਤਲਬ ਵਾਹੁਣ ਲੱਗ ਗਏ, ਕਰਾਹ ਮਿੱਟੀ ਚੱਕਣ ਲੱਗ ਗਏ ਇਹਦੇ ਵਿੱਚ।
ਜੀ।
ਕਰਾਹ ਮਿੱਟੀ ਚੱਕਣ ਲੱਗ ਗਏ ਜੀ, ਟਰੈਕਟਰ ਬੰਦ ਹੋਣ ਲੱਗ ਗਿਆ।
ਅੱਛਾ ਜੀ।
ਟਰੈਕਟਰ ਬੰਦ ਹੋਣ ਲੱਗ ਗਿਆ ਜੀ, ਮੁੜ ਕੇ ਟਰੈਕਟਰ ਹੋਰ ਲਏ ਉਹ।
ਜੀ।
ਉਹਨਾਂ ਨੇ ਉਹ ਵੀ ਬੰਦ ਹੋ ਗਿਆ ਆ ਕੇ।
ਜੀ।
ਮੁੜ ਕੇ ਜੇ ਪਰਾਂ ਕਰਿਆ ਕਰਨ ਤਾਂ ਸਟਾਰਟ ਹੋ ਜਾ ਕਰੇ, ਜੇ ਉਰਾਂ ਲਿਆ ਕਰਨ ਬੰਦ ਹੋ ਜਾ ਕਰੇ।
ਜੀ।
ਇਹ ਮੁੜ ਕੇ ਇਹਨਾਂ ਨੇ ਜਦੋਂ ਆਹੀ ਜਗ੍ਹਾ, ਹਾਂ।
ਉਹ ਜਿੱਥੇ ਕਰਾਹ ਲਾਉਂਦੇ ਸੀ, ਇਹੀ ਜਗ੍ਹਾ ਉਰੇ? ਆ ਜਿੱਥੇ ਸਥਾਨ ਬਣਿਆ ਹੋਇਆ?
ਹਾਂ, ਹਾਂ, ਇਹੀ ਹੈ।
ਜੀ।
ਮੁੜ ਕੇ ਭਾਈ ਇਹਨਾਂ ਨੇ ਬਾਹਰ ਅੰਦਰ ਗਏ ਕਿਸੇ ਬੰਦੇ ਕੋਲ।
ਅੱਛਾ ਜੀ।
ਉਹ ਬੰਦੇ ਨੇ ਦੱਸਿਆ ਇਹਨਾਂ ਨੂੰ ਵੀ ਭਾਈ ਤੁਸੀਂ ਉਹ ਜਗ੍ਹਾ ਛੱਡ ਦਿਓ, ਤੁਹਾਡਾ ਨੁਕਸਾਨ ਹੋ ਜਾਊਗਾ।
ਜੀ। ਵੀ ਜਿਹੜੀ ਇਹ ਜਗ੍ਹਾ ਤੇ, ਹਾਂ, ਜਿਹਦੇ ਕੋਲ ਗਏ ਸੀ, ਉਹਨਾਂ ਨੇ ਦੱਸਿਆ ਸੀਗਾ, ਹਾਂ, ਵੀ ਤੁਹਾਡਾ ਨੁਕਸਾਨ ਹੋ ਜੂ, ਵੀ ਉੱਥੇ ਨਾ ਤੁਸੀਂ
ਇਹ ਧੱਕਾ ਨਾ ਕਰੋ ਉੱਥੇ। ਹਾਂਜੀ। ਬਾਬੇ ਦੀ ਜਗ੍ਹਾ ਹੈ ਵੀ ਬਾਬੇ ਰਮਦਾਸ।
ਅੱਛਾ, ਵੀ ਉੱਥੇ ਜਗ੍ਹਾ ਬਾਬੇ ਰਵਿਦਾਸ ਦੀ ਜਗ੍ਹਾ।
ਹਾਂ।
ਜੀ।
ਇਹ ਫੇਰ ਮਤਲਬ ਉਹ ਹੋਣ ਲੱਗ ਗਿਆ, ਫਿਰ ਇਹਦੇ ਪਤਾ ਲੱਗ ਗਿਆ ਕਿਵੇਂ ਅੱਜ ਲੱਗ ਗਿਆ ਪਤਾ, ਕੱਲ੍ਹ ਨੂੰ ਹੋਰ ਕੁਛ, ਪਰਸੋਂ ਨੂੰ ਹੋਰ ਕੁਛ, ਬੁੜੀਆਂ ਆਉਣ ਲੱਗ ਗਈਆਂ ਉਰੇ।
ਜੀ।
ਮੱਥਾ ਮੁੱਥਾ ਟੇਕਣ ਲੱਗ ਗਈਆਂ।
ਜੀ।
ਜਿਵੇਂ ਆਪਾਂ ਮੇਲਾ ਲਾਉਣਾ, ਮੇਲਾ ਲਾਉਣ ਲੱਗ ਗਈਆਂ।
60 ਸਾਲ ਦਾ ਮੈਨੂੰ ਹੋ ਗਏ।
ਤੇ ਮੇਲਾ ਲਾਉਣ ਲੱਗ ਗਈਆਂ ਵੀ ਦੁਪਹਿਰੇ ਆ ਜਾ ਕਰਨ ਇਕੱਠੀਆਂ ਹੋ ਕੇ।
ਜੀ।
ਜਿਵੇਂ ਆਪਾਂ ਕਰਦੇ ਆ, ਮਤਲਬ ਲੱਗਦੀ ਸੰਗਤ ਲੱਗਣ ਲੱਗ ਗਈ ਹੌਲੀ ਹੌਲੀ।
ਨਹੀਂ ਬਾਬਾ ਜੀ, ਉਹਨਾਂ ਨੇ ਫਿਰ ਜਦੋਂ ਉਹ ਕਿਸੇ ਤੋਂ ਪੁੱਛ ਕੇ ਆਏ ਸੀ ਨਾ, ਹਾਂ, ਫਿਰ ਉਹਨਾਂ ਨੇ ਵੀ ਆ ਕੇ ਤੁਹਾਨੂੰ ਕਿਸੇ ਪਰਿਵਾਰ ਦੇ ਮੈਂਬਰ ਨੂੰ ਦੱਸਿਆ ਹੋਊਗਾ।
ਫਿਰ ਉਹਨਾਂ ਨੂੰ ਜਦੋਂ ਬੁੜੀਆਂ ਨੂੰ ਪਤਾ ਲੱਗ ਗਿਆ ਨਾ ਵੀ ਇੱਥੇ ਗੁਰੂ ਦੀ ਜਿਵੇਂ ਹੁਣ ਤੁਹਾਨੂੰ ਮੈਂ ਦੱਸਤਾ, ਤੁਸੀਂ ਜਾ ਕੇ ਕਿਸੇ ਨੂੰ ਦੱਸੋਗੇ।
ਹਾਂ, ਵੀ ਜਗ੍ਹਾ ਹੈ। ਰਵਿਦਾਸ ਦੀ ਜਗ੍ਹਾ। ਹਾਂਜੀ, ਉਹੀ ਗੱਲ ਹੈ ਨਾ, ਜਿਵੇਂ
ਉਹ ਹੁਣ ਵੀਡੀਓ ਵਧੂਗੀ ਨਾ ਗੱਲ, ਉਹ ਵੱਧ ਗਈ, ਜਿਵੇਂ ਹੁਣ ਬੋਹਾ ਵਗ ਗਈ ਗੱਲ।
ਹਾਂਜੀ।
ਬੋਹਾ ਉਰੋਂ ਆਉਂਦਾ ਹੁੰਦਾ ਬੰਦਾ, ਉਹ ਕਹਿੰਦਾ ਵੀ ਐਂ ਕਰਕੇ ਆ ਗੱਲ ਆ ਬਈ, ਇੱਥੇ ਸਾਡਾ ਟਰੈਕਟਰ ਬੰਦ ਹੁੰਦਾ ਹੈਗਾ।
ਜੀ।
ਵੀ ਇਹ ਰਮਦਾਸ ਦੀ ਨਿਗਾਹ ਗਈ।
ਜੀ।
ਉਹਨੇ ਗਾਹਾਂ ਆਪਣੇ ਵਿਹੜੇ 'ਚ ਦੱਸਤਾ।
ਜੀ।
ਵਿਹੜੇ ਦੀਆਂ ਬੁੜੀਆਂ ਇਕੱਠੀਆਂ ਹੋ ਕੇ ਉਰੇ ਆ ਜਾ ਕਰਨ।
ਜੀ।
ਉਹ ਜਣੇ ਆਪਣਾ ਮੱਥਾ ਮੁੱਥਾ ਟੇਕਿਆ ਕਰਨ, ਇੱਥੇ ਦੇਗ ਦੂਗ ਬਣਾਉਣ ਲੱਗ ਗਈਆਂ।
ਜੀ।
ਉਹ ਗਾਹਾਂ ਵੱਧ ਗਿਆ, ਫਿਰ ਹੌਲੀ ਹੌਲੀ ਇਹ ਕੋਠਾ ਪਾਇਆ, ਬਾਬੇ ਦਾ।
ਜੀ,
ਉਦੋਂ ਬਾਅਦ ਪੈਸੇ ਇਕੱਠੇ ਕਰਕੇ ਫਿਰ ਸ਼ੈੱਡ ਬਣਾਇਆ।
ਅੱਛਾ ਜੀ। ਇਸ ਤਰੀਕੇ ਨਾਲ ਪਤਾ ਲੱਗਿਆ ਵੀ ਉਰੇ ਬਾਬਾ ਰਵਿਦਾਸ ਦੀ ਜਗ੍ਹਾ ਹੈ।
ਹਾਂ, ਹੁਣ ਮਾਨਤਾ ਹੋਣ ਲੱਗ ਗਈ ਜੀ ਪੂਰੀ।
ਜੀ, ਜਿਨ੍ਹਾਂ ਦੀ ਇਹ ਜਗ੍ਹਾ ਜੀ, ਉਹ ਸਾਨੂੰ ਇਨਸਾਨ ਉਰੋਂ ਦੇ ਸੀਗੇ ਕਿ ਰਤੀਏ ਦਾ ਹੈ?
ਉਹ ਰਤੀਏ ਦਾ ਹੈ। ਹਾਂ, ਉਹ ਅੱਜ ਹੈ ਹੀ ਨਹੀਂ ਕੋਈ ਰਤੀਏ, ਤੁਹਾਨੂੰ ਮੈਂ ਉਹ ਵੀ ਮਿਲਿਆ ਆਉਂਦਾ ਬੰਦੇ ਨੂੰ।
ਠੀਕ ਹੈ ਜੀ। ਤੇ ਉਹ ਆਉਂਦੇ ਜਾਂਦੇ ਨੇ ਉਰੇ?
ਉਰੇ ਆਉਂਦੇ ਨੇ, ਆਹ ਬਾਣ ਉਹਨਾਂ ਦਾ ਦੇਖ।
ਆਹ ਜਿਹੜੇ ਨੇੜੇ ਨੇੜੇ ਬਾਣ ਹੈ।
ਆਹ ਸਾਰੇ ਬਾਣ ਉਹਨਾਂ ਦਾ ਆ ਗਿਆ, ਆਹ ਮਗਰ ਵੀ ਬਾਣ ਉਹਨਾਂ ਦਾ ਆ ਗਿਆ, ਕਿਹੜਾ ਨਰਮੇ ਵਾਲਾ।
ਠੀਕ ਹੈ ਜੀ।
ਉਹ ਫਿਰ ਜੀਰੇ ਵਾਲਾ ਆ ਗਿਆ।
ਯਾਨੀ ਕਿ ਸ਼ੁਰੂਆਤ ਦੇ ਵਿੱਚ ਤਾਂ ਉਰੇ ਇਕੱਲੀ ਬਸ ਛੋਟੀ ਸਮਾਧ ਹੀ ਸੀ।
ਹਾਂ, ਸਮਾਧ ਆ, ਫਿਰ ਪਹਿਲਾਂ ਛੋਟਾ ਕੋਠਾ ਪਾਤਾ, ਫਿਰ ਵੱਡਾ ਪਾਤਾ।
ਅੱਛਾ ਜੀ।
ਹੁਣ ਗਾਹਾਂ ਉਦੋਂ ਬਾਅਦ ਉਹ ਪਾਤੇ, ਉਦੋਂ ਬਾਅਦ ਸ਼ੈੱਡ ਪਾਤਾ।
ਬਾਕੀ ਸੁਣਨ ਦੇ ਵਿੱਚ ਆਇਆ ਜੀ ਵੀ ਕਿ ਇਸ ਜਗ੍ਹਾ ਦੇ ਉੱਤੇ ਜਦੋਂ ਵੀ ਟਰੈਕਟਰ ਚਲਾਈ ਜਾਂਦਾ ਸੀਗਾ, ਵੀ ਕਹਿੰਦੇ ਉਹਦਾ ਵੀ ਹਲ ਅੜਕ ਗਿਆ ਸੀਗਾ ਉਹਦੀ ਬਾਬੇ ਦੀ।
ਨਾ, ਨਾ, ਉੱਥੇ ਗਿਆ ਨਹੀਂ ਟਰੈਕਟਰ।
ਅੱਛਾ ਜੀ।
ਐਵੇਂ ਕੱਚੀ ਗੱਲ ਦਾ ਕੋਈ ਫਾਇਦਾ ਕੱਚੀ ਗੱਲ ਆਪਾਂ ਕਰੀਏ ਨਾ, ਆਪਾਂ ਨੂੰ ਲੋੜ ਹੈ।
ਨਾ, ਉਹੀ ਗੱਲ ਹੈ ਜੀ।
ਜਿਹੜੀ ਗੱਲ ਹੋਈ ਆ ਉਹ ਦੱਸੂਗਾ।
ਜੀ।
ਜਿਹੜੀ ਇਹ ਹੋਈ ਆ।